ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾਉਣ ਬਾਰੇ ਕਿਹਾ ਜਾ ਰਿਹਾ, ਜੇਕਰ ਨਵਾਂ Akali Dal ਹੋਂਦ ਦੇ ਵਿੱਚ ਆਉਂਦਾ ਹੈ ਤੇ ਉਹ ਕਹਿੰਦੇ ਮੈਂ ਇਹਦੇ ਉੱਤੇ ਸੋਚੂੰਗਾ।
ਬਾਗੀ ਸ਼ਬਦ ਮੈਂ ਇਹਨਾਂ ਵਾਸਤੇ ਨਾ ਵਰਤਾਂ ਅਜੇ ਤਾਂ ਠੀਕ ਰਹੇਗਾ। ਬਾਗੀ ਸ਼ਬਦ ਬਾਗੀ ਨਹੀਂ ਹੈਗੇ ਇਹ। ਇਹ ਜਿਹੜੇ ਅਕਾਲੀ ਹੈਗੇ ਆ, ਇਹ ਸ਼੍ਰੋਮਣੀ Akali Dal ਦੇ ਆਗੂ ਨੇ। ਜਿਹੜੀ ਤੱਕੜੀ ਸਾਡੀ ਪੰਥ ਦੀ ਇੱਕ ਬੜੀ ਵੱਡਾ ਚੋਣ ਨਿਸ਼ਾਨ ਹੈ, ਜਿਹਨੂੰ ਕਿ ਬੀਬੀ ਜਗੀਰ ਕੌਰ ਨੇ ਨਾ ਉਸਨੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਗੁਰੂ ਨਾਨਕ ਤੱਕੜੀ ਹੈ ਕਹਿੰਦੇ ਇਹ। ਉਸ ਤੱਕੜੀ ਨੂੰ ਛੱਡ ਕੇ ਭੱਜ ਗਏ Sukhbir Badal ਜੀ, ਇੱਕ ਗਰੀਬਣੀ ਨੂੰ ਮੰਝਧਾਰ ਵਿੱਚ ਛੱਡ ਕੇ। ਤੱਕੜੀ ਚੋਣ ਨਿਸ਼ਾਨ ਦਿੱਤਾ ਉਹਨੂੰ, ਟਿਕਟ ਦਿੱਤੀ ਉਹਨੂੰ। ਜਿਹੜੇ ਛੱਡ ਕੇ ਭੱਜ ਗਿਆ ਬੰਦਾ ਉਹ ਬਾਗੀ ਆ ਕਿ ਜਿਹੜੇ ਨਾਲ ਖੜ ਗਏ ਤੱਕੜੀ ਦੇ ਜਿਤਾਉਣ ਵਾਸਤੇ ਉਹ ਬਾਗੀ ਨੇ?
ਸ਼੍ਰੋਮਣੀ Akali Dal ਦੇ ਵਿੱਚ ਸਭ ਅੱਛਾ ਨਹੀਂ ਚੱਲ ਰਿਹਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੋਰੀਂ ਮੀਟਿੰਗਾਂ ਕਰ ਰਹੇ ਨੇ, ਦੂਜੇ ਪਾਸੇ ਉਹ ਜਿਹੜੇ ਲੀਡਰ ਨੇ ਜਿਨ੍ਹਾਂ ਨੂੰ ਬਾਗੀ ਕਿਹਾ ਜਾ ਰਿਹਾ, ਨਾਰਾਜ਼ ਨੇ, ਉਹ ਵੀ ਆਪਣੀਆਂ ਮੀਟਿੰਗਾਂ ਕਰ ਰਹੇ ਨੇ। ਅੱਜ ਬੀਸੀ ਵਿੰਗ ਦੀ ਵੀ ਮੀਟਿੰਗ ਸੱਦ ਲਈ ਹੈ Sukhbir Badal ਹੋਰਾਂ ਨੇ। ਕੱਲ੍ਹ ਇਸਤਰੀ ਵਿੰਗ ਦੇ ਨਾਲ ਵੀ ਮੀਟਿੰਗ ਹੋਈ, ਅਨੁਸੂਚਿਤ ਜਾਤੀ ਨਾਲ ਸੰਬੰਧਿਤ ਜਿਹੜਾ ਵਿੰਗ ਹੈ ਨਾ, ਉਹਨਾਂ ਦੀਆਂ ਮੀਟਿੰਗਾਂ ਵੀ ਹੋਈਆਂ ਤੇ ਕਾਫੀ ਇੰਨਾ ਕੁ ਇੱਕ ਮੀਟਿੰਗ ਦੀਆਂ ਤਸਵੀਰਾਂ ਦੇਖ ਰਹੇ ਸੀਗੇ ਗਿੱਧਾ ਸਾਹਿਬ, ਉਹਦੇ ਵਿੱਚ ਇੱਕ ਤਾਂ ਕੁਰਸੀਆਂ ਦੇ ਉੱਤੇ ਬੈਠੇ ਹੁੰਦੇ, ਥੱਲੜੇ ਜਿਹੜੀ ਖਾਲੀ ਜਗ੍ਹਾ ਸੀਗੀ ਉਹਦੇ ਵਿੱਚ ਵੀ ਜਿਹੜੇ ਵਰਕਰ ਬੈਠ ਗਏ, ਤਾਂ ਕਾਫੀ ਜਿਹੜਾ ਇੱਕ ਸ਼ਕਤੀ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ Sukhbir Badal ਵੱਲੋਂ। ਤੇ ਦੂਜੇ ਪਾਸੇ ਮਾਫੀ ਮੰਗਣ ਵਾਸਤੇ ਪਹੁੰਚੇ ਜਿਹੜੇ ਲੀਡਰ, ਉਹਨਾਂ ਨੇ ਕਿਹਾ ਹੈ ਕਿ ਜੋ ਵੀ ਸਾਡੇ ਤੋਂ ਗਲਤੀਆਂ ਹੋਈਆਂ ਨੇ ਅਸੀਂ ਉਹਦੀ ਮਾਫੀ ਮੰਗਦੇ ਹਾਂ ਤੇ ਸਜ਼ਾ ਦੀ ਮੰਗ ਵੀ ਕੀਤੀ ਗਈ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾਉਣ ਬਾਰੇ ਕਿਹਾ ਜਾ ਰਿਹਾ, ਜੇਕਰ ਨਵਾਂ Akali Dal ਹੋਂਦ ਦੇ ਵਿੱਚ ਆਉਂਦਾ ਹੈ ਤੇ ਉਹ ਕਹਿੰਦੇ ਮੈਂ ਇਹਦੇ ਉੱਤੇ ਸੋਚੂੰਗਾ।
ਹਾਂ, ਸ੍ਰੀ ਅਕਾਲ ਤਖਤ ਸਾਹਿਬ ਤੇ ਕੱਲ ਬਾਗੀ ਸ਼ਬਦ ਮੈਂ ਇਹਨਾਂ ਵਾਸਤੇ ਨਾ ਵਰਤਾਂ ਅਜੇ ਤਾਂ ਠੀਕ ਰਹੇਗਾ। ਬਾਗੀ ਸ਼ਬਦ ਬਾਗੀ ਨਹੀਂ ਹੈਗੇ ਇਹ। ਇਹ ਜਿਹੜੇ ਅਕਾਲੀ ਹੈਗੇ ਆ, ਇਹ ਸ਼੍ਰੋਮਣੀ Akali Dal ਦੇ ਆਗੂ ਨੇ। ਤੇ ਜਿਹੜੇ ਉਹ Sukhbir Badal ਹੁਣੀ ਹੈਗੇ ਆ, ਉਹ ਸ਼੍ਰੋਮਣੀ Akali Dal ਦੇ ਆਗੂਆਂ ਦੇ ਵਿੱਚ ਬੈਠੇ, ਇੱਕ ਪਾਸੇ ਬੈਠੇ ਨੇ ਉਹ। ਜੇਕਰ ਅਸੀਂ ਜਲੰਧਰ ਦੀ ਜਿਮਨੀ ਚੋਣ ਦੀ ਕਿਰਿਆ ਨੂੰ ਸਮਝਦੇ ਹਾਂ ਤਾਂ ਮੈਨੂੰ ਬਾਗੀ ਲੱਗਦੇ ਨੇ, ਜਿਵੇਂ ਕਿ ਬੀਬੀ ਜਗੀਰ ਕੌਰ ਕਹਿੰਦੇ ਆ, ਜਿੱਦਾਂ ਹੋਰ ਵੀ ਕਈ ਅਕਾਲੀ ਆਗੂ ਕਹਿੰਦੇ ਆ, ਜਿਵੇਂ ਕਿ ਕਈ ਸਾਰੇ ਅਕਾਲੀ ਆਗੂ ਕਹਿੰਦੇ ਆ ਕਿ ਜੀ ਜਿਹੜੀ ਤੱਕੜੀ ਸਾਡੀ ਪੰਥ ਦੀ ਇੱਕ ਬੜੀ ਵੱਡਾ ਚੋਣ ਨਿਸ਼ਾਨ ਹੈ, ਜਿਹਨੂੰ ਕਿ ਬੀਬੀ ਜਗੀਰ ਕੌਰ ਨੇ ਨਾ ਉਸਨੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਗੁਰੂ ਨਾਨਕ ਤੱਕੜੀ ਹੈ ਕਹਿੰਦੇ ਇਹ।
ਜੀ।
ਉਸ ਤੱਕੜੀ ਨੂੰ ਛੱਡ ਕੇ ਭੱਜ ਗਏ Sukhbir Badal ਜੀ, ਇੱਕ ਗਰੀਬਣੀ ਨੂੰ ਮੰਝ ਧਾਰ ਵਿੱਚ ਛੱਡ ਕੇ। ਤੱਕੜੀ ਚੋਣ ਨਿਸ਼ਾਨ ਦਿੱਤਾ ਉਹਨੂੰ, ਟਿਕਟ ਦਿੱਤੀ ਉਹਨੂੰ, ਭੱਜ ਗਏ ਛੱਡ ਕੇ। ਜਿਹੜੇ ਛੱਡ ਕੇ ਭੱਜ ਗਿਆ ਬੰਦਾ ਉਹ ਬਾਗੀ ਆ ਕਿ ਜਿਹੜੇ ਨਾਲ ਖੜ ਗਏ ਤੱਕੜੀ ਦੇ ਜਿਤਾਉਣ ਵਾਸਤੇ ਉਹ ਬਾਗੀ ਨੇ? ਬਾਗੀ ਕੌਣ ਹੈ? ਬਾਗੀ ਸ਼ਬਦ ਨੂੰ ਥੋੜ੍ਹਾ ਜਿਹਾ ਆਪਾਂ ਡਿਫਾਈਨ ਕਰਨਾ ਪੈਣਾ ਇੱਥੇ ਵੀ ਬਾਗੀ ਇੱਥੇ Sukhbir Badal ਦਾ ਧੜਾ ਬਾਗੀ ਆ ਕਿ ਜਿਹੜੇ ਬੰਦੇ ਛੱਡ ਕੇ ਭੱਜ ਗਏ ਉਹ ਬਾਗੀ ਨੇ? Sukhbir Badal ਨੂੰ ਛੱਡਣਾ ਨਹੀਂ, ਜਿੱਤ ਹਾਰ ਵੱਖਰੀ ਸੀਗੀ, Sukhbir Badal ਨੂੰ ਉਹ ਬੀਬੀ ਦੇ ਨੂੰ ਛੱਡਣਾ ਨਹੀਂ ਚਾਹੀਦਾ ਸੀਗਾ। ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਪਰ Sukhbir Badal ਨੂੰ ਨਹੀਂ ਛੱਡਣਾ ਚਾਹੀਦਾ ਸੀਗਾ। ਕੱਲ੍ਹ ਇਹ ਧੜਾ ਜਿਹੜਾ ਹੈਗਾ ਨਾ, ਇਹ ਪੇਸ਼ ਹੋਇਆ ਕੱਲ੍ਹ ਅਕਾਲ ਤਖਤ ਸਾਹਿਬ ਤੇ, ਸਾਰੇ ਸੀ ਗਲ ਵਿੱਚ ਪੱਲੂ ਪਾ ਕੇ ਪੇਸ਼ ਹੋਏ। ਉਹਨਾਂ ਨੇ ਕੱਲ੍ਹ ਕਿਹਾ ਜੀ ਸਾਨੂੰ ਮਾਫ ਕਰ ਦਿਓ। ਚਾਰ ਗਲਤੀਆਂ ਲੈ ਕੇ ਗਏ ਉਹ ਚਾਰ ਪੇਜਾਂ ਦੇ ਵਿੱਚ, ਜਿਨ੍ਹਾਂ ਵਿੱਚ ਕਿ ਡੇਰੇ ਸਿਰਸੇ ਦੀ ਤਿੰਨ ਗੱਲਾਂ ਨੇ, ਇੱਕ ਗੱਲ ਸੁਮੇਧ ਸੈਣੀ ਤੇ ਉਹਦੀ ਆ ਇਜ਼ਹਾਰ ਆਲਮ ਦੀ ਆ। ਸੁਮੇਧ ਸੈਣੀ ਪੰਥ ਵਿਰੋਧੀ ਬੰਦਾ, ਇਜ਼ਹਾਰ ਆਲਮ ਪੰਥ ਵਿਰੋਧੀ ਬੰਦਾ, ਉਹਨਾਂ ਨੂੰ ਤੁਸੀਂ ਟਿਕਟਾਂ ਦਿੱਤੀਆਂ ਤੇ ਉਹਨਾਂ ਨੂੰ ਤੁਸੀਂ DGP ਬਣਾਇਆ, ਇਹ ਸਾਡੀ ਗਲਤੀ ਆ। ਜਦੋਂ ਪੱਤਰੇ ਪੱਤਰੇ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ, ਉਹ ਸਾਡੀ ਗਲਤੀ ਆ। 328 ਸਰੂਪਾਂ ਦੀ ਗਲਤੀ ਮੰਨ ਲੈਂਦੇ। ਜਦੋਂ ਉਹਨਾਂ ਨੇ ਸਰਸੇ ਵਾਲੇ ਨੇ ਸਵਾਂਗ ਰਚਿਆ ਤਾਂ ਉਹਦਾ ਕੇਸ ਕੀਤਾ ਜੀ, ਕੇਸ ਵਾਪਸ ਲੈ ਲਿਆ ਸੀ, ਸਾਡੀ ਗਲਤੀ ਆ। ਅਸੀਂ ਚੁੱਪ ਰਹੇ, ਦੇਰ ਆਏ ਦਰੁਸਤ ਆਏ। ਗਲਤੀਆਂ ਸਿਰਫ ਇਹ ਨਹੀਂ ਹੈਗੀਆਂ, ਇਹਦਾ 2007 ਤੋਂ ਲੈ ਕੇ 2017 ਤੱਕ ਦੀਆਂ ਗਲਤੀਆਂ ਗਿਣੀਆਂ ਨੇ, ਪਰ ਨਹੀਂ, ਗਲਤੀਆਂ ਤਾਂ ਹੋਰ ਵੀ ਬਹੁਤ ਹੋਈਆਂ ਨੇ। ਸ਼੍ਰੋਮਣੀ Akali Dal ਨੂੰ ਪੰਜਾਬੀ ਪਾਰਟੀ ਬਣਾਤਾ। ਰਾਜ ਦਫ਼ਤਰ ਜਿਹੜਾ ਹੈਗਾ ਉਹ ਅੰਮ੍ਰਿਤਸਰ ਸੀ ਪਹਿਲਾਂ ਸ਼੍ਰੋਮਣੀ Akali Dal ਦਾ, ਉਹਨੂੰ ਚੰਡੀਗੜ੍ਹ ਲੈ ਗਏ। ਅਕਾਲ ਤਖਤ ਸਾਹਿਬ ਤੇ ਦੇ ਜਥੇਦਾਰਾਂ ਕੋਲੋਂ ਆਪਣੇ ਵਿਰੋਧੀਆਂ ਵਿਰੁੱਧ ਹੁਕਮਨਾਮੇ ਜਾਰੀ ਕਰਵਾ ਕੇ ਤੇ ਉਹਨਾਂ ਨੂੰ ਸਜ਼ਾ ਦਵਾ ਦੇਣੀ, ਜਿਵੇਂ ਗਿਆਨੀ ਦਰਸ਼ਨ ਸਿੰਘ ਵਾਂਗੂ। ਤਾਂ ਪੰਥ ਦੇ ਵਿਦਵਾਨਾਂ ਤੇ ਪ੍ਰਚਾਰਕਾਂ ਨੂੰ ਸਕਵਾ ਦੇਣਾ, ਜਲੀਲ ਕਰਨਾ, ਜ਼ੁਲਮ ਵਿਰੁੱਧ ਲੜਨ ਵਾਲਿਆਂ ਨੂੰ ਨੇਸਤੋ ਨਾਬੂਦ ਕਰੇ ਧਮਕੀ ਦੇਣੀਆਂ। ਤੇ ਇਹ ਵੀ ਗੱਲ ਹੈਗੀ। ਪੰਥਕ ਪ੍ਰੈਸ ਨੂੰ ਜਨਮ ਲੈਂਦੇ ਹੀ ਮਾਰ ਦੇਣ ਦੀ ਗੱਲ ਵੀ ਕਰਦੇ ਨੇ ਉਹ। ਬਲੂ ਸਟਾਰ ਆਪਰੇਸ਼ਨ ਬਾਰੇ ਟਰੁੱਥ ਕਮਿਸ਼ਨ ਕਾਇਮ ਕਰਕੇ ਪੂਰੀ ਪੜਤਾਲ ਕਰਨ ਦਾ ਲਾਰਾ ਲਾ ਕੇ ਅਖੀਰ ਕਹਿ ਦੇਣਾ ਛੱਡੋ ਜੀ, ਹੁਣ ਪਿੱਛੇ ਵੱਲ ਹੀ ਵੇਖਦੇ ਰਹੀਏ ਕਿ ਇਹ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀਗਾ। ਟਰੁੱਥ ਕਮਿਸ਼ਨ ਬਣਨਾ ਸੀਗਾ, ਵਾਅਦਾ ਕਰਿਆ ਸੀ ਉਹਨੇ ਚੋਣਾਂ 'ਚ, 97 ਦੀਆਂ ਚੋਣਾਂ ਤੋਂ ਪਹਿਲਾਂ ਵਾਅਦਾ ਕਰਿਆ ਸੀਗਾ ਕਿ ਜਿਹੜਾ ਇਹ ਕਤਲੇਆਮ ਕੀਤਾ ਗਿਆ ਪੰਜਾਬ ਦੇ ਵਿੱਚ, ਅਸੀਂ ਟਰੁੱਥ ਕਮਿਸ਼ਨ ਬਣਾ ਕੇ ਇਹਦੀ ਜਾਂਚ ਕਰਾਂਗੇ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਬਾਅਦ 'ਚ ਪੁੱਛਿਆ ਗਿਆ ਪੱਤਰਕਾਰਾਂ ਵੱਲੋਂ, ਉਹ ਕਹਿੰਦਾ ਛੱਡੋ ਜੀ ਹੁਣ ਇਹ ਪਿੱਛੇ ਗੱਲਾਂ ਛੱਡੋ ਪਰਾਂ ਤੁਸੀਂ ਹੁਣ। ਇਹ ਵੀ ਉਹਨਾਂ ਨੇ ਕਹਿ ਦਿੱਤਾ ਸੀਗਾ ਜੀ ਟਰੁੱਥ ਕਮਿਸ਼ਨ ਦੇ ਵਿਰੁੱਧ ਵੀ। ਬਲੂ ਸਟਾਰ ਮੌਕੇ ਜਿਹੜੇ ਕਿ ਜ਼ੁਲਮ ਢਾਉਣ ਵਾਲੇ ਪੁਲਸੀਏ ਦਰਜ ਹੋਏ ਕੇਸ ਸੀਗੇ ਨਾ ਜੀ ਸਿੱਖ ਮੁੰਡਿਆਂ ਨੇ, ਉਹਦਾ ਵੀ ਸਿੱਖ ਮੁੰਡਿਆਂ ਨੂੰ ਮਾਰਨ ਵਾਲੇ ਕਿਸੇ ਇੱਕ ਵੀ ਪੁਲਿਸ ਵਿਰੁੱਧ ਕੋਈ ਕੇਸ ਦਰਜ ਨਹੀਂ ਕਰਾਇਆ ਇਹਨਾਂ ਨੇ। ਇਹ ਵੀ ਤਾਂ ਗਲਤੀ ਹੈ। ਕਹਿੰਦੇ SYL ਬਣਾਉਣ ਲਈ ਸਭ ਤੋਂ ਪਹਿਲਾਂ ਅਕਾਲੀ ਸਰਕਾਰ ਵੱਲੋਂ ਹਰਿਆਣੇ ਕੋਲੋਂ 1 ਕਰੋੜ ਰੁਪਇਆ ਲੈ ਕੇ ਨਹਿਰ ਪੱਟਣ ਦੀ ਇਜਾਜ਼ਤ ਦਿੱਤੀ ਸੀਗੀ, ਇਹ ਵੀ ਕਹਿੰਦੇ ਇੱਕ ਗਲਤੀ ਸੀਗੀ।
ਹਰਸਿਮਰਤ ਕੌਰ ਬਾਦਲ ਦੇ ਬੀਜੇਪੀ ਸਰਕਾਰ ਵਿੱਚ ਵਜ਼ੀਰ ਹੁੰਦੇ ਕਾਲੇ ਕਾਨੂੰਨ ਲਾਗੂ ਕੀਤੇ, ਪ੍ਰਕਾਸ਼ ਸਿੰਘ ਬਾਦਲ ਨੇ ਵੀ ਪੱਖ 'ਚ ਬਿਆਨ ਦਿਆ ਸੀਗਾ। ਧਰਮੀ ਫੌਜੀਆਂ ਦੀ ਕੁਰਬਾਨੀ ਦਾ ਕੋਈ ਮੁੱਲ ਨਾ ਪਾਉਣਾ ਤੇ ਗਰੀਬਾਂ ਗਰੀਬੀ ਵਿੱਚ ਰੋਲ ਦੇਣਾ, ਇਹ ਵੀ ਤਾਂ ਇੱਕ ਗਲਤੀ ਹੋ ਸੀਗੀ। ਬਹੁਤ Akali Dal ਦੇ ਪ੍ਰਧਾਨ ਵੱਲੋਂ ਜਾਇਦਾਦਾਂ ਬਣਾਉਣੀਆਂ ਵੱਡੇ ਪੱਧਰ ਤੇ, ਉਹ ਵੀ ਤਾਂ ਗਲਤੀ ਆ। ਇਹ ਵੀ ਨਾਲ ਕਹਿਣਾ ਬਣਦਾ ਸੀ, ਪਰ ਇਹ ਕਹਿੰਦਾ ਨਹੀਂ ਜੀ, ਇਸ ਤਾਂ 2007 ਤੋਂ ਲੈ ਕੇ 2017 ਤੱਕ ਹੀ ਕੀਤਾ ਗੱਲ। ਕੱਲ੍ਹ ਉਹ ਗਏ ਨੇ ਜੀ ਹੱਥ ਵਿੱਚ ਸਾਡਾ ਗਲਤੀਆਂ ਹੋਈਆਂ ਨੇ ਜੀ, ਅਸੀਂ ਚੁੱਪ ਰਹੇ, ਸਾਨੂੰ ਮਾਫ ਕਰ ਦਿਓ ਤੇ ਸਾਨੂੰ ਤੁਸੀਂ ਮਾਫ ਕਰਕੇ ਕੋਈ ਵੀ ਸਜ਼ਾ ਲਾਓ, ਅਸੀਂ ਅਧੀਨਗੀ ਵਿੱਚ ਉਹ ਸਜ਼ਾ ਭੁਗਤਣ ਲਈ ਤਿਆਰ ਹਾਂ। ਇਸ ਤਰੀਕੇ ਨਾਲ ਭਾਈ ਹਰਪ੍ਰੀਤ ਸਿੰਘ ਨੇ ਵੀ ਕਹਿ ਦਿੱਤਾ ਕਰ ਜਥੇਦਾਰ ਅਕਾਲ ਤਖਤ ਸਾਬਕਾ ਸੀਗੇ ਕਾਰਜਕਾਰੀ, ਉਹਨੇ ਕਹਿ ਦਿੱਤਾ ਜੇਕਰ ਇਹ ਸਾਂਝੇ ਤੌਰ ਤੇ ਆਉਂਦੇ ਨੇ ਮੈਨੂੰ ਪ੍ਰਧਾਨ ਬਣਾਉਣ ਵਾਸਤੇ ਮੈਂ ਵਿਚਾਰ ਜ਼ਰੂਰ ਕਰਾਂਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।